ਨਮਸਕਾਰ, ਬਿਲ ਟੀਵੀ ਦੇ ਖਾਸ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸਾਰੇ ਹੀ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਕਿਉਂਕਿ ਭਾਰਤੀ ਟੀਮ ਦੇ ਵੱਲੋਂ ਬੀਤੀ ਰਾਤ ਆਈਸੀਸੀ ਚੈਂਪੀਅਨਸ ਟਰਾਫੀ ਦਾ ਖਿਤਾਬ ਆਪਣੇ ਨਾਮ ਕਰ ਲਿਆ ਗਿਆ ਔਰ ਉਹਦੇ ਲਈ ਲਗਭਗ ਲਗਭਗ ਬਾਰਾਂ ਸਾਲ ਦਾ ਇੰਤਜ਼ਾਰ ਜਿਹੜਾ ਚੈਂਪੀਅਨਸ ਟਰਾਫੀ ਜਿੱਤਣ ਦੇ ਲਈ ਭਾਰਤੀ ਟੀਮ ਨੂੰ ਕਰਨਾ ਪਿਆ। ਉਸ ਤੋਂ ਪਹਿਲਾਂ ਭਾਰਤੀ ਟੀਮ ਦੋ ਹਜ਼ਾਰ ਦੋ ਦੇ ਵਿੱਚ ਚੈਂਪੀਅਨ ਟਰਾਫੀ ਨੂੰ ਜਿੱਤਿਆ ਸੀ ਉਹਨਾਂ ਨੇ ਔਰ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇਰਾਂ ਤੋਂ ਬਾਅਦ ਲਗਾਤਾਰ ਇਸ ਟਰਾਫੀ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ ਔਰ ਬੀਤੇ ਕੱਲ ਭਾਰਤੀ ਟੀਮ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਗਿਆ ਔਰ ਲਗਭਗ ਲਗਭਗ ਜੇ ਪਹਿਲੇ ਦੇ ਜਦੋਂ ਨਿਊਜ਼ੀਲੈਂਡ ਖੇਡਣ ਦੇ ਲਈ ਆਈ ਹੈ, ਪਹਿਲੇ ਦਸ ਓਵਰਾਂ ਨੂੰ ਜੇ ਛੱਡ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਸਾਰੇ ਮੈਚ ਦੇ ਵਿੱਚ ਭਾਰਤ ਦੀ ਪਕੜ ਜਿਹੜੀ ਹੈ ਬੜੀ ਮਜ਼ਬੂਤ ਨਜ਼ਰ ਆਈ ਔਰ ਭਾਰਤ ਨੇ ਇੱਕ ਵਾਰ ਫਿਰ ਤੋਂ ਚੈਂਪੀਅਨਸ ਟਰਾਫੀ ਜਿੱਤ ਕੇ ਇੱਕ ਹੋਰ ਨਵਾਂ ਰਿਕਾਰਡ ਵੀ ਕਾਇਮ ਕਰ ਦਿੱਤਾ ਹੈ। ਔਰ ਭਾਰਤ ਭਾਰਤੀ ਟੀਮ ਮਹਿਜ ਇੱਕ ਐਸੀ ਟੀਮ ਹੈ ਜਿਹਦੇ ਵੱਲੋਂ ਆਈਸੀਸੀ ਦੀਆਂ ਆਈਸੀਸੀ ਚੈਂਪੀਅਨਸ ਟਰਾਫੀ ਦੇ ਤਿੰਨ ਸਮੀਕਰਨ ਜਿਹੜੇ ਜਿੱਤੇ ਗਏ ਨੇ, ਮਤਲਬ ਤਿੰਨ ਟਰੋਫੀਆਂ ਜਿੱਤੀਆਂ ਗਈਆਂ ਨੇ ਦੋ ਹਜ਼ਾਰ ਦੋ, ਦੋ ਹਜ਼ਾਰ ਤੇਰਾਂ ਔਰ ਦੋ ਹਜ਼ਾਰ ਪੱਚੀ ਦੇ ਵਿੱਚ। ਇਸ ਤੋਂ ਇਲਾਵਾ ਆਸਟ੍ਰੇਲੀਆ ਮਹਿਜ ਇੱਕ ਐਸੀ ਟੀਮ ਹੈ ਜਿਹਦੇ ਵੱਲੋਂ ਦੋ ਟੂਰਨਾਮੈਂਟ ਆਈਸੀਸੀ ਚੈਂਪੀਅਨਸ ਟਰਾਫੀ ਦੇ ਜਿੱਤੇ ਗਏ ਸੀ। ਸੋ ਭਾਰਤੀ ਟੀਮ ਖਾਸ ਇਸ ਵਾਰ ਇਹ ਕੁਛ ਰਿਹਾ ਹੈ ਕਿ ਭਾਰਤੀ ਟੀਮ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਸੀ ਟੀ ਟਵੰਟੀ ਵਰਲਡ ਕੱਪ ਜਿੱਤਿਆ ਸੀ, ਉਸ ਦੇ ਵੀ ਉਸ ਪੂਰੇ ਟੂਰਨਾਮੈਂਟ ਦੇ ਵਿੱਚ ਵੀ ਭਾਰਤੀ ਟੀਮ ਕੋਈ ਵੀ ਮੈਚ ਨਹੀਂ ਹਾਰੀ ਸੀ ਔਰ ਉਸੇ ਤਰੀਕੇ ਦੇ ਨਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਹੁਣ ਜਦੋਂ ਅਸੀਂ ਆਈਸੀਸੀ ਚੈਂਪੀਅਨਸ ਟਰਾਫੀ ਖੇਡਣ ਦੇ ਲਈ ਆਏ ਔਰ ਇੱਥੇ ਵੀ ਭਾਰਤੀ ਟੀਮ ਕੋਈ ਵੀ ਮੈਚ ਨਹੀਂ ਹਾਰੀ ਔਰ ਲਗਭਗ ਲਗਭਗ ਨੌਂ ਮਹੀਨੇ ਦਾ ਸਮਾਂ ਹੋਇਆ। ਜੂਨ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਟੀ ਟਵੰਟੀ ਵਰਲਡ ਕੱਪ ਜਿੱਤਿਆ ਸੀ ਔਰ ਨੌਂ ਮਹੀਨੇ ਦੇ ਵਿੱਚ ਵਿੱਚ ਹੀ ਅਸੀਂ ਦੂਸਰੀ ਆਈਸੀਸੀ ਦੀ ਟਰੋਫੀ ਜਿਹੜੀ ਜਿੱਤ ਲਈ ਔਰ ਦੋਵਾਂ ਦੇ ਵਿੱਚ ਕਪਤਾਨ ਰਿਹਾ ਰੋਹਿਤ ਸ਼ਰਮਾ ਔਰ ਸ਼ਾਨਦਾਰ ਪ੍ਰਦਰਸ਼ਨ ਭਾਰਤੀ ਟੀਮ ਦੇ ਵੱਲੋਂ ਕੀਤਾ ਗਿਆ ਔਰ ਰੋਹਿਤ ਸ਼ਰਮਾ ਦੇ ਵੱਲੋਂ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ ਔਰ ਉਹਨਾਂ ਦੇ ਵੱਲੋਂ ਪੰਜਾਹ ਜੜੀ ਗਈ। ਹਾਲਾਂਕਿ ਉਮੀਦ ਸੀ ਕਿ ਉਹ ਸੈਂਕੜਾ ਜੜਨਗੇ ਜਿਸ ਲਹਿ ਦੇ ਵਿੱਚ ਰੋਹਿਤ ਸ਼ਰਮਾ ਨਜ਼ਰ ਆ ਰਹੇ ਸੀ, ਪਰ ਭਾਰਤੀ ਟੀਮ ਦਾ ਸ਼ਾਨਦਾਰ ਪ੍ਰਦਰਸ਼ਨ ਕੱਲ ਦੇਖਣ ਨੂੰ ਮਿਲਿਆ ਔਰ ਇਤਿਹਾਸ ਇੱਕ ਵਾਰ ਭਾਰਤੀ ਟੀਮ ਨੇ ਫਿਰ ਤੋਂ ਰਚ ਦਿੱਤਾ ਹੈ ਔਰ ਪੂਰੀ ਦੁਨੀਆ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਭਾਰਤੀ ਟੀਮ ਦੇ ਵੱਲੋਂ ਲਗਾਤਾਰ ਜਾਰੀ ਹੈ ਕਿ ਭਾਰਤੀ ਟੀਮ ਸਾਰੇ ਦੇਸ਼ਾਂ ਦੀਆਂ ਟੀਮਾਂ ਨਾਲੋਂ ਇਸ ਟਾਈਮ ਤਕੜੀ ਚੱਲ ਰਹੀ ਹੈ ਔਰ ਹੁਣ ਉਮੀਦ ਰਹੇਗੀ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਰੋਹਿਤ ਸ਼ਰਮਾ, ਵਿਰਾਟ ਕੋਹਲੀ, ਰਵਿੰਦਰ ਜਡੇਜਾ ਇਹ ਟੀਮ ਦੇ ਵਿੱਚ ਹੋਣ ਔਰ ਭਾਰਤੀ ਟੀਮ ਇੱਕ ਵਾਰ ਫਿਰ ਤੋਂ ਆਈਸੀਸੀ ਓਡੀਆਈ ਵਰਲਡ ਕੱਪ ਜਿਹੜਾ ਹੈ ਉਸ ਨੂੰ ਜਿੱਤਣ ਦੇ ਵਿੱਚ ਕਾਮਯਾਬ ਹੋਏਗੀ। ਹੁਣ ਸਾਰਿਆਂ ਦੀਆਂ ਨਿਗਾਹਾਂ ਉਧਰ ਬਣੀਆਂ ਰਹਿਣਗੀਆਂ। ਇਸ ਮੌਕੇ ਦੇ ਉੱਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ, ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਵੱਲੋਂ, ਅਮਿਤ ਸ਼ਾਹ ਹੁਣਾਂ ਦੇ ਵੱਲੋਂ ਔਰ ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਰਾਤ ਤੋਂ ਹੀ ਵਧਾਈਆਂ ਦਾ ਜਿਹੜਾ ਦੌਰ ਹੈ ਉਹ ਜਾਰੀ ਹੈ। ਲਗਾਤਾਰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਔਰ ਇੱਕ ਪਾਸੇ ਜਿੱਥੇ ਭਾਰਤੀ ਟੀਮ ਨੇ ਭਾਰਤੀ ਟੀਮ ਦਾ ਯੱਕਾ ਚੱਲ ਗਿਆ, ਪਰ ਦੂਸਰੇ ਪਾਸੇ ਤੁਸੀਂ ਕਹੋ ਕਿ ਪਾਕਿਸਤਾਨ ਦੇ ਨਾਲ ਇੱਕ ਵਾਰ ਫਿਰ ਤੋਂ ਧੱਕਾ ਹੋ ਗਿਆ। ਧੱਕਾ ਇਸ ਤਰੀਕੇ ਦੇ ਨਾਲ ਹੋਇਆ ਕਿ ਪਾਕਿਸਤਾਨ ਦੀ ਟੀਮ ਦੇ ਵੱਲੋਂ ਮੇਜ਼ਬਾਨੀ ਕੀਤੀ ਜਾ ਰਹੀ ਸੀ ਇਸ ਟੂਰਨਾਮੈਂਟ ਦੀ ਉਸ ਤੋਂ ਬਾਅਦ ਭਾਰਤੀ ਟੀਮ ਨੇ ਕਿਹਾ ਕਿ ਅਸੀਂ ਪਾਕਿਸਤਾਨ ਨਹੀਂ ਜਾਵਾਂਗੇ, ਉਹਨਾਂ ਦੇ ਮੈਚ ਸਾਰੇ ਦੁਬਈ ਦੇ ਵਿੱਚ ਹੋਏ। ਪਰ ਪਾਕਿਸਤਾਨ ਟੀਮ ਨੂੰ, ਪਾਕਿਸਤਾਨ ਦੇ ਲੋਕਾਂ ਨੂੰ ਔਰ ਪਾਕਿਸਤਾਨ ਦੇ ਬੋਰਡ ਨੂੰ ਇਹ ਉਮੀਦ ਸੀ ਕਿ ਫਾਈਨਲ ਜਿਹੜਾ ਆਈਸੀਸੀ ਚੈਂਪੀਅਨਸ ਟ੍ਰਾਫੀ ਦਾ ਉਹ ਪਾਕਿਸਤਾਨ ਦੇ ਵਿੱਚ ਹੋਏਗਾ, ਪਰ ਭਾਰਤੀ ਟੀਮ ਫਾਈਨਲ ਦੇ ਵਿੱਚ ਪਹੁੰਚੀ ਔਰ ਪਾਕਿਸਤਾਨ ਉਸ ਦੀ ਮੇਜ਼ਬਾਨੀ ਵੀ ਨਹੀਂ ਕਰ ਸਕਿਆ। ਸੋ ਇਸੇ ਕਰਕੇ ਅਸੀਂ ਕਿਹਾ ਸੀ ਕਿ ਪਾਕਿਸਤਾਨ ਦੇ ਨਾਲ ਇੱਕ ਧੱਕਾ ਹੋ ਗਿਆ, ਨਹੀਂ ਤਾਂ ਇਹ ਟਰੋਫੀ ਦਾ ਜਿਹੜਾ ਫਾਈਨਲ ਸੀ, ਜੇ ਭਾਰਤੀ ਟੀਮ ਫਾਈਨਲ ਦੇ ਵਿੱਚ ਨਾ ਪਹੁੰਚਦੀ ਤੇ ਉਹਦੀ ਮੇਜ਼ਬਾਨੀ ਪਾਕਿਸਤਾਨ ਨੇ ਕਰਨੀ ਸੀ। ਔਰ ਪਾਕਿਸਤਾਨ ਦੇ ਲੋਕਾਂ ਦੇ ਵੱਲੋਂ ਬੜੀ ਉਮੀਦ ਲਗਾਈ ਜਾ ਰਹੀ ਸੀ ਕਿ ਚੈਂਪੀਅਨਸ ਟ੍ਰਾਫੀ ਦਾ ਕੋਈ ਸਮੀਕਰਨ ਉਹਨਾਂ ਨੂੰ ਹੋਸਟ ਕਰਨ ਦੇ ਲਈ ਮਿਲਿਆ, ਕਿਉਂਕਿ ਉੱਨੀ ਸੌ ਛਿਆਸੀ ਛਿਆਨਵੇਂ ਤੋਂ ਬਾਅਦ ਪਾਕਿਸਤਾਨੀ ਟੀਮ ਨੂੰ ਕੋਈ ਕਿਸੇ ਟੂਰਨਾਮੈਂਟ ਦੀ ਆਈਸੀਸੀ ਦੇ ਮੇਜ਼ਬਾਨੀ ਕਰਨ ਨੂੰ ਮਿਲੀ ਸੀ ਔਰ ਉਹਨਾਂ ਨੂੰ ਬੜੀ ਉਮੀਦ ਸੀ ਕਿ ਪਾਕਿਸਤਾਨ ਦੇ ਵਿੱਚ ਜਿਹੜਾ ਫਾਈਨਲ ਮੁਕਾਬਲਾ ਹੋਏਗਾ ਔਰ ਪਾਕਿਸਤਾਨ ਦੇ ਲੋਕ ਬੜੀ ਬੇਸਬਰੀ ਦੇ ਨਾਲ ਉਸ ਮੈਚ ਨੂੰ ਦੇਖਣ ਦਾ ਇੰਤਜ਼ਾਰ ਕਰ ਰਹੇ ਸੀ। ਪਰ ਭਾਰਤੀ ਟੀਮ ਪਹੁੰਚੀ ਫਾਈਨਲ ਦੇ ਵਿੱਚ ਔਰ ਉਹਦਾ ਦੁਬਈ ਦੇ ਵਿੱਚ ਜਿਹੜਾ ਫਾਈਨਲ ਹੋਇਆ ਔਰ ਪਾਕਿਸਤਾਨ ਦੇ ਵਿੱਚ ਉਹ ਮੈਚ ਨਹੀਂ ਹੋ ਸਕਿਆ। ਹਾਲਾਂਕਿ ਪਾਕਿਸਤਾਨ ਦੇ ਲੋਕ ਇਹ ਚਾਹੁੰਦੇ ਜ਼ਰੂਰ ਸੀ ਕਿ ਜੇ ਪਾਕਿਸਤਾਨ ਦੀ ਟੀਮ ਇਸ ਟੂਰਨਾਮੈਂਟ ਨੂੰ ਨਹੀਂ ਜਿੱਤਦੀ ਤੇ ਭਾਰਤੀ ਟੀਮ ਹੀ ਜਿੱਤਣੀ ਚਾਹੀਦੀ ਹੈ। ਸੋ ਭਾਰਤੀ ਟੀਮ ਬੀਤੇ ਕੱਲ ਇਸ ਮੈਚ ਨੂੰ ਜਿੱਤਿਆ ਔਰ ਇੱਕ ਨਵਾਂ ਇਤਿਹਾਸ ਜਿਹੜਾ ਉਹ ਭਾਰਤੀ ਟੀਮ ਦੇ ਵੱਲੋਂ ਰਚ ਦਿੱਤਾ ਗਿਆ ਔਰ ਪੂਰੇ ਭਾਰਤ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ ਔਰ ਹੁਣ ਖਾਸ ਇੰਤਜ਼ਾਰ ਕੀਤਾ ਜਾ ਰਿਹਾ। ਉਸੇ ਤਰੀਕੇ ਦੇ ਨਾਲ ਤੁਹਾਨੂੰ ਯਾਦ ਹੋਏ ਕਿ ਜਦੋਂ ਭਾਰਤੀ ਟੀਮ ਟੀ ਟਵੰਟੀ ਵਰਲਡ ਕੱਪ ਜਿੱਤ ਕੇ ਵਾਪਸ ਆਈ ਸੀ ਤਾਂ ਬਹੁਤ ਗ੍ਰੈਂਡ ਉਹਨਾਂ ਦਾ ਸਵਾਗਤ ਕੀਤਾ ਗਿਆ ਸੀ ਔਰ ਉਸੇ ਸਵਾਗਤ ਦੇ ਲਈ ਹੁਣ ਭਾਰਤੀ ਇੱਕ ਵਾਰ ਫਿਰ ਤੋਂ ਤਿਆਰ ਨੇ ਔਰ ਭਾਰਤੀ ਟੀਮ ਜਲਦ ਭਾਰਤ ਪਰਤੇਗੀ ਉਸ ਟਰੋਫੀ ਨੂੰ ਲੈ ਕੇ ਔਰ ਵੱਡਾ ਇਵੈਂਟ ਜਿਹੜਾ ਭਾਰਤ ਦੇ ਵਿੱਚ ਉਸ ਟੂਰਨਾਮੈਂਟ ਨੂੰ ਲੈ ਕੇ ਕੀਤਾ ਜਾਏਗਾ। ਇੱਕ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਹੈ। ਦਰਅਸਲ ਜਦੋਂ ਤੋਂ ਜਥੇਦਾਰ ਸਾਹਿਬ ਜਿਹੜੇ, ਚਾਹੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਚਾਹੇ ਸ਼੍ਰੀ ਕੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਹੋਣ, ਜਦੋਂ ਤੋਂ ਉਹਨਾਂ ਨੂੰ ਫਾਰਗ ਕੀਤਾ ਗਿਆ ਉਹਨਾਂ ਦੀਆਂ ਸੇਵਾਵਾਂ ਤੋਂ, ਅੰਤਰਿਮ ਕਮੇਟੀ ਦੇ ਵੱਲੋਂ ਫੈਸਲਾ ਸੁਣਾਇਆ ਗਿਆ ਸੀ, ਉਸ ਤੋਂ ਬਾਅਦ ਲਗਾਤਾਰ ਬਗਾਵਤ ਜਿਹੜੀ ਹੈ ਅਕਾਲੀ ਦਲ ਦੇ ਵਿੱਚ ਹੋ ਰਹੀ ਆ ਔਰ ਤੜਾ ਤੜ ਅਸਤੀਫਿਆਂ ਦਾ ਦੌਰ ਜਿਹੜਾ ਅਕਾਲੀ ਦਲ ਦੇ ਵਿੱਚ ਲੱਗ ਗਿਆ ਹੈ ਕਿ ਇਹ ਫੈਸਲੇ ਨੂੰ ਪ੍ਰਵਾਨ ਲੋਕ ਨਹੀਂ ਕਰ ਪਾ ਰਹੇ ਕਿ ਜਥੇਦਾਰ ਸਾਹਿਬਾਨਾਂ ਨੂੰ ਇੱਕਦਮ ਇਸ ਇਸ ਤਰੀਕੇ ਦੇ ਨਾਲ ਕਿਉਂ ਕੱਢਿਆ ਜਾ ਰਿਹਾ ਹੈ। ਹੱਦ ਉਦੋਂ ਹੁੰਦੀ ਹੈ ਜਦੋਂ ਧੜੇ ਦਾ ਇੱਕ ਉਹ ਵਿਅਕਤੀ, ਅਕਾਲੀ ਦਲ ਦਾ ਉਹ ਵਿਅਕਤੀ ਜਿਹਦੀ ਸੁਖਬੀਰ ਬਾਦਲ ਤੋਂ ਬਾਅਦ ਜੇਕਰ ਕਿਸੇ ਨੂੰ ਜਥੇਬੰਦੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਭ ਤੋਂ ਵੱਡੇ ਤੌਰ ਦੇ ਉੱਤੇ ਵੱਡੇ ਚਿਹਰੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਤੇ ਉਹ ਨੇ ਬਿਕਰਮ ਮਜੀਠੀਆ। ਸੋ ਬਿਕਰਮ ਮਜੀਠੀਆ ਦੇ ਵੱਲੋਂ ਹੀ ਆਪਣੀ ਪਾਰਟੀ ਦੇ ਖਿਲਾਫ ਬਗਾਵਤ ਕਰ ਦਿੱਤੀ ਗਈ ਹੈ ਔਰ ਉਹਨਾਂ ਨੇ ਇੱਕ ਪ੍ਰੈਸ ਨੋਟ ਜਾਰੀ ਹੋਇਆ ਸੀ ਔਰ ਉਹਨਾਂ ਨੇ ਉਹਦੇ ਵਿੱਚ ਕਿਹਾ ਸੀ ਕਿ ਅਸੀਂ ਇਸ ਫੈਸਲੇ ਦਾ, ਅੰਤਰਿਮ ਕਮੇਟੀ ਦੇ ਵੱਲੋਂ ਜਿਹੜਾ ਜਥੇਦਾਰ ਸਾਹਿਬਾਨ ਨੂੰ ਉਤਾਰਨ ਦਾ ਜਿਹੜਾ ਫੈਸਲਾ ਹੈ, ਅਸੀਂ ਉਹਦੇ ਤੋਂ ਖੁਸ਼ ਨਹੀਂ ਆ, ਉਹ ਫੈਸਲਾ ਸਹੀ ਨਹੀਂ ਹੈ। ਔਰ ਉਸ ਤੋਂ ਬਾਅਦ ਲਗਾਤਾਰ ਜਿਹੜੇ ਲੋਕ ਵੀ ਅਕਾਲੀ ਦਲ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹਨਾਂ ਦੇ ਵੱਲੋਂ ਸੁਖਬੀਰ ਬਾਦਲ ਦਾ ਜਾਂ ਫਿਰ ਅਕਾਲੀ ਦਲ ਦਾ ਵਿਰੋਧ ਨਹੀਂ ਕੀਤਾ ਜਾ ਰਿਹਾ ਸੀ, ਕਿਉਂਕਿ ਸ਼ਾਇਦ ਉਹਨਾਂ ਨੂੰ ਐਸੀ ਗਰਾਊਂਡ ਨਹੀਂ ਸੀ ਮਿਲ ਰਹੀ ਕਿ ਅਸੀਂ ਜੇ ਵਿਰੋਧ ਕਰਾਂਗੇ ਤਾਂ ਸਾਨੂੰ ਪਾਰਟੀ ਤੋਂ ਬਰਖਾਸਤ ਕੀਤਾ ਜਾ ਸਕਦਾ, ਕੱਢਿਆ ਜਾ ਸਕਦਾ। ਪਰ ਜਿੱਦਾਂ ਹੀ ਬਗਾਵਤ ਕੀਤੀ ਬਿਕਰਮ ਮਜੀਠੀਆ ਨੇ, ਪੂਰੀ ਅਕਾਲੀ ਦਲ ਦੇ ਵਿੱਚ ਅਸਤੀਫਿਆਂ ਦੀ ਝੜੀ ਲੱਗ ਗਈ ਆ। ਮਤਲਬ ਕਿ ਸਿੱਧੇ ਤੌਰ ਤੇ ਇੱਕ ਜਿਹੜੀ ਪੈਠ ਚਾਹੀਦੀ ਸੀ, ਇੱਕ ਉਹ ਪੈਰ ਚਾਹੀਦਾ ਸੀ ਜਿੱਥੇ ਜਿਹਦੇ ਸਿਰ ਦੇ ਉੱਤੇ ਖੜੇ ਹੋ ਕੇ, ਜਿਹਦੇ ਬਲਬੂਤੇ ਦੇ ਉੱਤੇ ਇਹ ਗੱਲ ਕਹੀ ਜਾ ਸਕੇ ਜੇ ਬਿਕਰਮ ਮਜੀਠੀਆ ਇਸ ਚੀਜ਼ ਦਾ ਵਿਰੋਧ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਜਿਨ੍ਹਾਂ ਨੂੰ ਗਲਤ ਲੱਗ ਰਿਹਾ ਸੀ, ਪਰ ਕੁਝ ਬਹੁਤ ਸਾਰੇ ਲੋਕ ਐਸੇ ਸੀ ਜਿਹੜੇ ਬੋਲ ਨਹੀਂ ਸੀ ਰਹੇ, ਪਰ ਹੁਣ ਖੁੱਲ੍ਹ ਕੇ ਸਾਰਿਆਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਔਰ ਬਿਕਰਮ ਮਜੀਠੀਆ ਦੇ ਵਾਂਗੂ ਕਈ ਲੋਕਾਂ ਦੇ ਵੱਲੋਂ, ਬਿਕਰਮ ਮਜੀਠੀਆ ਨੇ ਅਸਤੀਫਾ ਤੇ ਨਹੀਂ ਦਿੱਤਾ, ਪਰ ਬਿਕਰਮ ਮਜੀਠੀਆ ਦੇ ਵਾਂਗੂ ਬਹੁਤ ਸਾਰੇ ਲੋਕਾਂ ਨੇ ਵਿਰੋਧ ਕਰਨਾ ਜਿਹੜਾ ਉਹ ਇਸ ਫੈਸਲੇ ਦਾ ਸ਼ੁਰੂ ਕਰ ਦਿੱਤਾ। ਨਿਹੰਗ ਜਥੇਬੰਦੀਆਂ ਤੱਕ ਨੇ ਇਹ ਵਿਰੋਧ ਸ਼ੁਰੂ ਕਰ ਦਿੱਤੇ ਨੇ। ਸੋ ਹੁਣ ਇਸ ਵਿਰੋਧ ਤੋਂ ਬਾਅਦ ਇੱਕ ਨੋਟ ਜਾਰੀ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਅਫੀਸ਼ੀਅਲ ਪੇਜ ਦੇ ਉੱਪਰ, ਜਿਹੜਾ ਕਿ ਬਲਵਿੰਦਰ ਸਿੰਘ ਭੂੰਦੜ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੇ ਵੱਲੋਂ ਉਹਨਾਂ ਦਾ ਨਾਮ ਲੈ ਕੇ ਉਸ ਨੂੰ ਜਾਰੀ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਸੋਸ਼ਲ ਮੀਡੀਆ ਟੀਮ ਦੇ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਇੱਕ ਸ਼ਬਦ ਦਾ ਇਸਤੇਮਾਲ ਕੀਤਾ ਜਿਹਨੂੰ ਲੈ ਕੇ ਸਿਆਸਤ ਭਖੀ ਹੋਈ ਹੈ। ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਵੱਲੋਂ ਉਹ ਪ੍ਰੈਸ ਨੋਟ ਜਾਰੀ ਕਰਵਾਇਆ ਗਿਆ ਉਹਨਾਂ ਦੇ ਨਾਮ ਤੋਂ, ਔਰ ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਬਿਕਰਮ ਮਜੀਠੀਆ ਦੇ ਵੱਲੋਂ ਠੀਕ ਨਹੀਂ ਕੀਤਾ ਗਿਆ, ਉਹਨਾਂ ਨੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਜਦੋਂ ਇਹ ਗੱਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਗਈ ਤੇ ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਹੀ ਕਈ ਚੈਨਲਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਕਿ ਇਹ ਬਿਆਨ ਮੇਰਾ ਨਹੀਂ ਹੈ, ਮੈਂ ਇੰਨੀ ਤਲਖ ਟਿੱਪਣੀ ਨਹੀਂ ਕਰ ਸਕਦਾ, ਇਹ ਸ਼ਬਦ ਮੇਰੇ ਨਹੀਂ ਕਿ ਬਿਕਰਮ ਮਜੀਠੀਆ ਨੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ, ਸੋ ਇਹ ਬਿਲਕੁਲ ਗਲਤ ਹੈ। ਪਰ ਉਸ ਦੇ ਬਾਵਜੂਦ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਹ ਸੋਸ਼ਲ ਮੀਡੀਆ ਹੈਂਡਲ ਦੇ ਉੱਪਰ ਜਿਹੜਾ ਪਾਇਆ ਹੋਇਆ ਉਹ ਪੋਸਟ ਸੀ, ਉਹ ਉਸੇ ਤਰੀਕੇ ਦੇ ਨਾਲ ਦੇਖਣ ਨੂੰ ਮਿਲਦੀ ਰਹੀ, ਜਿਹਦੇ ਵਿੱਚ ਲਿਖਿਆ ਹੋਇਆ ਸੀ ਕਿ ਬਿਕਰਮ ਮਜੀਠੀਆ ਨੇ ਪਾਰਟੀ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਈਵਨ ਕਿ ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਵੱਲੋਂ ਤਾਂ ਕਈ ਮੀਡੀਆ ਅਦਾਰਿਆਂ ਦੇ ਨਾਲ ਗੱਲਬਾਤ ਕਰਦਿਆਂ ਇੱਥੋਂ ਤੱਕ ਕਹਿ ਦਿੱਤਾ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਬਹੁਤ ਸਾਰੀਆਂ ਐਸੀਆਂ ਜਿਹੜੀਆਂ ਸਹੂਲਤਾਂ ਸੀ ਜਿਹੜੀਆਂ ਬਿਕਰਮ ਮਜੀਠੀਆ ਨੂੰ ਮਿਲੀਆਂ। ਈਵਨ ਕਿ ਉਹਨਾਂ ਨੇ ਸੁਪਰ ਸੀਐਮ ਤੱਕ ਦਾ ਕਹਿ ਦਿੱਤਾ ਕਿ ਸੁਪਰ ਸੀਐਮ ਤੱਕ ਸੀ ਬਿਕਰਮ ਮਜੀਠੀਆ, ਹਰੇਕ ਤਰ੍ਹਾਂ ਦੀ ਪਾਵਰ ਪਾਰਟੀ ਨੇ ਉਹਨਾਂ ਨੂੰ ਦਿੱਤੀ ਔਰ ਉਹਨਾਂ ਦਾ ਨਾਮ ਪਾਰਟੀ ਦੇ ਵਿੱਚ ਇੰਨਾ ਉੱਤੇ ਤੱਕ ਲੈ ਕੇ ਗਈ ਆ, ਤੇ ਬਿਕਰਮ ਮਜੀਠੀਆ ਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਬਲਵਿੰਦਰ ਸਿੰਘ ਭੂੰਦੜ ਹੋਣਾ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ। ਪਰ ਬਿਕਰਮ ਮਜੀਠੀਆ ਦੇ ਵੱਲੋਂ ਹੁਣ ਇੱਕ ਨਵੇਂ ਧੜੇ ਦਾ ਨਿਰਮਾਣ ਕਰ ਲਿਆ ਗਿਆ। ਇੱਕ ਪਾਸੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ, ਇੱਕ ਪਾਸੇ ਬਾਗੀ ਧੜਾ, ਹੁਣ ਤੀਸਰੇ ਪਾਸੇ ਬਿਕਰਮ ਮਜੀਠੀਆ ਦੇ ਨਾਲ ਵੀ ਕੁਝ ਲੋਕ ਆ ਕੇ ਖੜੇ ਹੋ ਗਏ ਨੇ। ਮਤਲਬ ਤੁਸੀਂ ਕਹੋ ਕਿ ਅਕਾਲੀ ਦਲ ਦੇ ਵਿੱਚ ਹੁਣ ਧੜੇਬੰਦੀਆਂ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਆ ਗਈਆਂ ਨੇ ਔਰ ਆਉਣ ਵਾਲੇ ਟਾਈਮ ਦੇ ਉੱਤੇ ਅਕਾਲੀ ਦਲ ਨੂੰ ਇਸ ਦਾ ਖਾਮਿਆਜਾ ਭੁਗਤਣਾ ਪੈ ਸਕਦਾ ਹੈ। ਔਰ ਹਜੇ ਤੱਕ ਨਾ ਹਰਸਿਮਰਤ ਕੌਰ ਬਾਦਲ ਹੁਣਾਂ ਦੇ ਵੱਲੋਂ ਇਹਦੇ ਬਾਰੇ ਕੋਈ ਟਿੱਪਣੀ ਕੀਤੀ ਗਈ ਹੈ, ਨਾ ਸੁਖਬੀਰ ਬਾਦਲ ਦੇ ਵੱਲੋਂ ਕੋਈ ਟਿੱਪਣੀ ਕੀਤੀ ਗਈ ਹੈ। ਉਹ ਅਜੇ ਤੱਕ ਸ਼ਾਂਤ ਨੇ, ਉਹਨਾਂ ਦਾ ਕੋਈ ਵੀ ਬਿਆਨ ਮੀਡੀਆ ਅਦਾਰਿਆਂ ਦੇ ਵਿੱਚ ਸਾਹਮਣੇ ਨਹੀਂ ਆਇਆ, ਨਾ ਹੀ ਉਹ ਕਿਸੇ ਮੀਡੀਆ ਅਦਾਰੇ ਦੇ ਨਾਲ ਅੱਜ ਤੱਕ ਅਜੇ ਤੱਕ ਉਹਨਾਂ ਨੇ ਕੋਈ ਗੱਲਬਾਤ ਕੀਤੀ ਹੈ। ਸੋ ਬਹੁਤ ਕੁਝ ਜਿਹੜਾ ਹੈ ਅਕਾਲੀ ਦਲ ਦੇ ਵਿੱਚ ਚੱਲ ਰਿਹਾ, ਪਰ ਅਕਾਲੀ ਦਲ ਦੇ ਵਿੱਚ ਜਿਹੜੀ ਇਹ ਬਗਾਵਤ ਸ਼ੁਰੂ ਹੋਈ ਹੈ, ਉਹ ਬਗਾਵਤ ਅਕਾਲੀ ਦਲ ਨੂੰ ਕਿੱਥੇ ਤੱਕ ਲੈ ਕੇ ਜਾਏਗੀ ਉਹ ਦੇਖਣਾ ਹੋਏਗਾ। ਪਰ ਅਕਾਲੀ ਦਲ ਦੀ ਇਸ ਬਗਾਵਤ ਦੇ ਨਾਲ ਪਾਰਟੀ ਦੇ ਵਿੱਚ ਕਿਤੇ ਨਾ ਕਿਤੇ ਧੜੇਬੰਦੀਆਂ ਜਿਹੜੀਆਂ ਬਣ ਗਈਆਂ ਨੇ, ਲੋਕ ਉਸ ਨੂੰ ਲੈ ਕੇ ਸ਼ਸ਼ੋਪੰਜ ਦੇ ਵਿੱਚ ਜ਼ਰੂਰ ਨੇ, ਕਿਉਂਕਿ ਤੁਸੀਂ ਦੇਖੋ ਕਿ ਸਿੱਖ ਸੰਸਥਾਵਾਂ ਨੂੰ ਚਲਾਉਣ ਵਾਲੀਆਂ ਤਿੰਨ ਵੱਡੀਆਂ ਜਥੇਬੰਦੀਆਂ ਜਾਂ ਸਿੱਖ ਜਿਹੜੇ ਲੋਕ ਨੇ, ਨੁਮਾਇੰਦੇ ਨੇ, ਸਿੱਖ ਜਥੇਬੰਦੀਆਂ ਨੇ ਜਾਂ ਫਿਰ ਬਹੁਤ ਸਾਰੇ ਸਿੱਖ ਲੋਕ ਐਸੇ ਨੇ ਜਿਹੜੇ ਇਹ ਤਿੰਨ ਜਥੇਬੰਦੀਆਂ ਦੇ ਨਾਲ ਹਮੇਸ਼ਾ ਤੋਂ ਉਹਨਾਂ ਦੇ ਨਾਲ ਜੁੜੇ ਰਹੇ ਨੇ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਰਹੇ ਨੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਇਸ ਟਾਈਮ ਸੇਵਾ ਤੇ ਕੋਈ ਵੀ ਨਹੀਂ ਹੈ ਉੱਥੇ। ਹਾਲਾਂਕਿ ਅੰਤਰਿਮ ਕਮੇਟੀ ਨੇ ਉਹਨਾਂ ਨੂੰ ਲਗਾ ਜ਼ਰੂਰ ਦਿੱਤਾ ਹੈ, ਪਰ ਅਜੇ ਤੱਕ ਉਹਨਾਂ ਦੇ ਵੱਲੋਂ ਉਹਦੀ ਤਾਜਪੋਸ਼ੀ ਨਹੀਂ ਹੋਈ ਹੈ, ਮਤਲਬ ਉਹਦੇ ਤੇ ਅਹੁਦੇ ਤੇ ਨਹੀਂ ਬੈਠੇ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਟਾਈਮ ਅਹੁਦੇ ਤੇ ਨਹੀਂ। ਉਸ ਤੋਂ ਇਲਾਵਾ ਐਸਜੀਪੀਸੀ ਦੇ ਪ੍ਰਧਾਨ ਆਪਣੇ ਅਹੁਦੇ ਤੇ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਨੇ, ਪਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਹਮੇਸ਼ਾ ਤੋਂ ਸੁਖਬੀਰ ਬਾਦਲ ਨੂੰ ਦੇਖਦੇ ਆ ਰਹੇ ਹਾਂ। ਸੁਖਬੀਰ ਬਾਦਲ ਵੀ ਆਪਣੀ ਸੀਟ ਤੇ ਨਹੀਂ। ਤੁਸੀਂ ਦੇਖੋ ਕਿ ਜਿਹੜੇ ਤਿੰਨ ਐਸੇ ਐਸੇ ਜਥੇਬੰਦੀਆਂ ਕਹਿ ਲਈਏ ਅਸੀਂ, ਧਾਰਮਿਕ ਸੰਸਥਾਵਾਂ ਕਹਿ ਲਈਏ ਜਾਂ ਸਿਆਸੀ ਪਾਰਟੀ ਕਹਿ ਲਈਏ ਸ਼੍ਰੋਮਣੀ ਅਕਾਲੀ ਦਲ ਨੂੰ, ਉਹਦੇ ਮੁਖੀ ਜਿਹੜੇ ਨੇ ਇਸ ਟਾਈਮ ਆਪਦੇ ਆਪਦੇ ਅਹੁਦੇ ਤੇ ਮੌਜੂਦ ਨਹੀਂ। ਤਾਂ ਤੁਸੀਂ ਸਮਝ ਸਕਦੇ ਹੋ ਕਿ ਕਿਸ ਤਰੀਕੇ ਦੀ ਥੱਲੇ ਦੇ ਗਰਾਊਂਡ ਦੇ ਉੱਪਰ ਕਿਸ ਤਰੀਕੇ ਦਾ ਲੋਕਾਂ ਦੇ ਵਿੱਚ ਇੱਕ ਭਰਮ ਜਿਹੜਾ ਉਹ ਫੈਲਿਆ ਹੋਏਗਾ। ਲੋਕ ਕਿੱਧਰ ਨੂੰ ਜਾਣ, ਲੋਕਾਂ ਨੂੰ ਸਮਝ ਨਹੀਂ ਲੱਗ ਰਹੀ, ਪਰ ਅਕਾਲੀ ਦਲ ਦੇ ਵਿੱਚ ਬਗਾਵਤ ਜਿਹੜੀ ਹੈ ਉਹ ਲਗਾਤਾਰ ਤੇਜ਼ ਹੁੰਦੀ ਜਾ ਰਹੀ ਹੈ। ਦੂਸਰੇ ਪਾਸੇ ਨਿਹੰਗ ਜਥੇਬੰਦੀਆਂ ਦੇ ਵੱਲੋਂ ਮੁੱਖ ਸਮਾਗਮ ਦਾ ਵਿਰੋਧ ਕੀਤਾ ਗਿਆ। ਮੁੱਖ ਸਮਾਗਮ ਕਿਹੜਾ? ਅੱਜ ਜਾਣੀ ਕਿ ਨਿਹੰਗ ਜਥੇਬੰਦੀਆਂ ਦੇ ਬੁੱਢਾ ਦਲ ਤੇ ਦੇ ਮੁਖੀ ਬਾਬਾ ਬਲਵੀਰ ਸਿੰਘ ਨੇ ਨਵੇਂ ਜਥੇਦਾਰ ਦੀ ਦਸਤਾਰਬੰਦੀ ਪ੍ਰੋਗਰਾਮ ਦਾ ਵਿਰੋਧ ਦਾ ਐਲਾਨ ਕੀਤਾ ਹੈ। ਨਵੇਂ ਦਸਤਾਰ ਜਿਹੜੇ ਅਨੰਦਪੁਰ ਸਾਹਿਬ ਤੋਂ ਨਿਹੰਗ ਸਿੰਘ ਅੱਜ ਜਿਹੜੇ ਉਹਨਾਂ ਨੇ ਕਿਹਾ ਕਿ ਬਹੀਰਾਂ ਕੱਤਣਗੇ, ਅੰਮ੍ਰਿਤਸਰ ਦੇ ਲਈ ਉਹ ਜਾਣਗੇ, ਔਰ ਉਹਨਾਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਗੜਗੱਜ ਹੁਣਾਂ ਦਾ, ਕਿਉਂਕਿ ਉਹਨਾਂ ਦੇ ਵੱਲੋਂ ਅੱਜ ਤਾਜਪੋਸ਼ੀ ਜਿਹੜੀ ਉਹਨਾਂ ਦੀ ਹੋਣੀ ਸੀ, ਅੱਜ ਉਹਨਾਂ ਦੇ ਵੱਲੋਂ ਉੱਥੇ ਆਪਦੇ ਅਹੁਦੇ ਨੂੰ ਸੰਭਾਲਿਆ ਜਾਣਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ, ਕੇਸਗੜ੍ਹ ਸਾਹਿਬ ਦੇ ਵਿੱਚ। ਪਰ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਚੀਜ਼ ਦਾ ਵਿਰੋਧ ਕੀਤਾ ਜਾ ਰਿਹਾ ਸੀ, ਪਰ ਅੱਜ ਤੜਕਸਾਰ ਇੱਕ ਖਬਰ ਸਾਹਮਣੇ ਆਈ ਹੈ ਕਿ ਜਿਹਦੇ ਵਿੱਚ ਉਹਨਾਂ ਦੇ ਵੱਲੋਂ ਆਪਦੇ ਉੱਥੇ ਸੇਵਾਵਾਂ ਨੂੰ ਸੰਭਾਲ ਲਿਆ ਗਿਆ ਹੈ। ਤੜਕਸਾਰ ਉਹਨਾਂ ਨੇ ਉੱਥੇ ਜਾ ਕੇ ਅਰਦਾਸ ਕਰਵਾ ਕੇ ਤੇ ਆਪਣੀਆਂ ਸੇਵਾ ਨੂੰ ਸੰਭਾਲ ਲਿਆ। ਇਸ ਦੇ ਬਾਵਜੂਦ ਨਿਹੰਗ ਜਥੇਬੰਦੀਆਂ ਦੇ ਵੱਲੋਂ ਇਸ ਅਹੁਦੇ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਸੀਗਾ ਕਿ ਐਸਾ ਨਹੀਂ ਹੋਣਾ ਚਾਹੀਦਾ, ਪਰ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਨਿਹੰਗ ਜਥੇਬੰਦੀਆਂ ਦਾ ਕੀ ਰੁਖ ਇਖਤਿਆਰ ਕਰਨਗੇ। ਇੱਕ ਪਾਸੇ ਇੱਕ ਖਬਰ ਹੋਰ ਹੈ, ਸੰਸਦ ਦੇ ਬਜਟ ਇਜਲਾਸ ਦੇ ਦੂਜਾ ਗੇੜ ਅੱਜ ਤੋਂ ਸ਼ੁਰੂ ਹੋ ਰਿਹਾ ਔਰ ਬਜਟ ਇਜਲਾਸ ਜਿਹੜਾ ਹੈ ਉਸ ਦੇ ਦੂਸਰੇ ਗੇੜ ਦੇ ਵਿੱਚ ਵਕਫ ਬੋਰਡ ਬਿੱਲ ਜਿਹੜਾ ਸੀਗਾ ਉਹਦੇ ਉੱਤੇ ਚਰਚਾ ਹੁੰਦੀ ਔਰ ਉਸ ਦੇ ਸਮੇਤ ਛੱਤੀ ਐਸੇ ਬਿੱਲ ਨੇ ਜਿਨ੍ਹਾਂ ਦੇ ਉੱਪਰ ਆਉਣ ਵਾਲੇ ਟਾਈਮ ਦੇ ਵਿੱਚ ਚਰਚਾਵਾਂ ਹੋਣਗੀਆਂ। ਸੋ ਇਸ ਦੇ ਵਿੱਚ ਕੀ ਕੁਝ ਖਾਸ ਰਹੇਗਾ ਉਹ ਦੇਖਣਾ ਹੋਏਗਾ, ਪਰ ਅੱਜ ਜਿਹੜਾ ਇਜਲਾਸ ਹੈ ਬਜਟ ਸੈਸ਼ਨ ਦਾ ਇਜਲਾਸ ਉਹ ਦੁਬਾਰਾ ਤੋਂ ਫਿਰ ਤੋਂ ਸ਼ੁਰੂ ਹੋ ਰਿਹਾ। ਇੱਕ ਕਿਸਾਨਾਂ ਦੇ ਨਾਲ ਜੁੜੀ ਹੋਈ ਖਬਰ ਹੈ। ਕਿਸਾਨ ਅੱਜ ਦਸ ਮਾਰਚ ਹੈ ਔਰ ਕਿਸਾਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਦਸ ਮਾਰਚ ਨੂੰ ਅਸੀਂ ਪੰਜਾਬ ਦੇ ਜਿਹੜੇ ਕੈਬਨਿਟ ਮੰਤਰੀ ਨੇ ਔਰ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਉਹਨਾਂ ਦੇ ਘਰਾਂ ਦਾ ਘੇਰਾਵ ਕਰਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਬੈਠਕ ਹੋਈ ਸੀ ਸੀਐਮ ਭਗਵੰਤ ਮਾਨ ਦੀ ਕਿਸਾਨਾਂ ਦੇ ਵਿੱਚ, ਉਸ ਦੇ ਉਸ ਦੇ ਵਿੱਚ ਕਿਸਾਨਾਂ ਨੇ ਕਿਹਾ ਸੀ ਕਿ ਸਾਡੇ ਨਾਲ ਵਿਵਹਾਰ ਚੰਗਾ ਨਹੀਂ ਕੀਤਾ ਗਿਆ ਔਰ ਸੀਐਮ ਭਗਵੰਤ ਮਾਨ ਨੇ ਕਿਹਾ ਸੀ ਕਿ ਤੁਸੀਂ ਸੜਕਾਂ ਤੇ ਬੈਠਦੇ ਹੋ, ਤੁਸੀਂ ਰੇਲਾਂ ਰੋਕਦੇ ਹੋ, ਲੋਕਾਂ ਨੂੰ ਨੁਕਸਾਨ ਹੁੰਦਾ, ਪੰਜਾਬ ਦੇ ਰੈਵਨਿਊ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ, ਤੁਸੀਂ ਐਸਾ ਨਾ ਕਰੋ। ਤੇ ਉਹਨਾਂ ਤੋਂ ਬਾਅਦ ਕਿਸਾਨਾਂ ਤੋਂ ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਠੀਕ ਹੈ, ਅਸੀਂ ਸੜਕਾਂ ਤੇ ਨਹੀਂ ਬੈਠਾਂਗੇ, ਅਸੀਂ ਰੇਲਾਂ ਨਹੀਂ ਰੋਕਾਂਗੇ ਔਰ ਐਸਕੇਐਮ ਦੇ ਵੱਲੋਂ ਇਹ ਕਿਹਾ ਗਿਆ ਸੀ ਔਰ ਉਹਨਾਂ ਨੇ ਕਿਹਾ ਸੀ ਫਿਰ ਅਸੀਂ ਵਿਧਾਇਕਾਂ ਦੇ ਘਰ ਘੇਰਾਂਗੇ ਆਮ ਆਦਮੀ ਪਾਰਟੀ ਦੇ ਔਰ ਐਮਐਲਏਆਂ ਦੇ ਘਰਾਂ ਦੇ ਨਾਲ ਨਾਲ ਅਸੀਂ ਜਿਹੜੇ ਕੈਬਨਿਟ ਮੰਤਰੀ ਨੇ ਉਹਨਾਂ ਦੇ ਘਰਾਂ ਦਾ ਵੀ ਘੇਰਾਵ ਕਰਾਂਗੇ। ਸੋ ਅੱਜ ਉਹਨਾਂ ਦੇ ਵੱਲੋਂ ਜਿਹੜਾ ਪ੍ਰੋਗਰਾਮ ਮੁਕੰਮਲ ਕੀਤਾ ਗਿਆ ਸੀ। ਅੱਜ ਉਹ ਉਹ ਸ਼ੁਰੂ ਕੀਤਾ ਜਾਏਗਾ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਚਾਰ ਘੰਟੇ ਦਾ ਪ੍ਰੋਗਰਾਮ ਹੈ ਜਿਹੜਾ ਕਿਸਾਨਾਂ ਦੇ ਵੱਲੋਂ ਦਿੱਤਾ ਗਿਆ, ਕਿਉਂਕਿ ਮੀਟਿੰਗ ਦੇ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਸੀਐਮ ਭਗਵੰਤ ਮਾਨ ਦਾ ਰਵੱਈਆ ਠੀਕ ਨਹੀਂ ਰਿਹਾ ਸੀ। ਸੋ ਉਹਦੀਆਂ ਤਿਆਰੀਆਂ ਮੁਕੰਮਲ ਤੌਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਕੀਤੀਆਂ ਹੋਈਆਂ ਨੇ। ਔਰ ਇਹ ਇੱਕ ਖਬਰ ਜਿਹੜੀ ਹੈ, ਤੁਸੀਂ ਬਹੁਤ ਵਾਰੀ ਇਹ ਖਬਰ ਟੀਵੀ ਦੇ ਉੱਤੇ ਬਹੁਤ ਸਾਰੀ ਐਡ ਦੇਖੀ ਹੋਏਗੀ ਕਿ ਬੋਲੋ ਜ਼ੁਬਾਂ ਕੇਸਰੀ, ਬਹੁਤ ਐਡ ਆਉਂਦੀ ਉਹਦੇ ਵਿੱਚ ਸ਼ਾਹਰੁਖ ਖਾਨ, ਅਜੇ ਦੇਵਗਨ, ਚਾਹੇ ਤੁਸੀਂ ਕਹੋ ਕਿ ਟਾਈਗਰ ਸ਼ਰੋਫ ਨੂੰ ਤੁਸੀਂ ਉਸ ਐਡ ਦੇ ਵਿੱਚ ਦੇਖਦੇ ਹੋ ਕਿ ਬੋਲੋ ਜ਼ੁਬਾਂ ਕੇਸਰੀ। ਉਸ ਖਬਰ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਦੇ ਵਿੱਚ ਉਸ ਨੂੰ ਲੈ ਕੇ ਕੋਰਟ ਦੇ ਨੋਟਿਸ ਜਾਰੀ ਕੀਤਾ। ਇੱਕ ਮਾਮਲਾ ਇਹ ਹੈ ਕਿ ਭਰਮ ਫੈਲਾਉਣ ਦੀ, ਉਸ ਐਡ ਦੇ ਜ਼ਰੀਏ ਭਰਮ ਫੈਲਾਉਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਔਰ ਆਰੋਪ ਹੈ ਜੈਪੁਰ ਕੰਜ਼ਿਊਮਰ ਕੋਰਟ ਦੇ ਵਿੱਚ ਬਾਲੀਵੁੱਡ ਜਿਹੜੇ ਐਕਟਰ ਨੇ ਸ਼ਾਹਰੁਖ ਖਾਨ, ਅਜੇ ਦੇਵਗਨ, ਟਾਈਗਰ ਸ਼ਰੋਫ ਨੂੰ ਇੱਕ ਨੋਟਿਸ ਭੇਜਿਆ ਗਿਆ ਔਰ ਤਿੰਨਾਂ ਨੂੰ ਤਿੰਨਾਂ ਨੂੰ ਇਹਨਾਂ ਨੂੰ ਔਰ ਜੇਬੀ ਇੰਡਸਟਰੀ ਦੇ ਚੇਅਰਮੈਨ ਵਿਮਲ ਕੁਮਾਰ ਨੇ, ਜਿਹੜਾ ਜਿਨ੍ਹਾਂ ਦੀ ਕੰਪਨੀ ਹੈ, ਉੱਨੀ ਮਾਰਚ ਨੂੰ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ। ਆਰੋਪ ਉਹਨਾਂ ਤੇ ਇਹ ਲੱਗੇ ਨੇ ਕਿ ਕੇਸਰ ਦੇ ਨਾਮ ਦੇ ਉੱਤੇ ਪਾਨ ਮਸਾਲਾ ਵੇਚਿਆ ਜਾ ਰਿਹਾ, ਲੋਕਾਂ ਨੂੰ ਲੁਭਾਉਣ ਦੇ ਲਈ ਇਹ ਐਡ ਜਿਹੜੀ ਹੈ ਬਣਾਈ ਗਈ ਹੈ, ਪਰ ਉਸ ਦੇ ਵਿੱਚ ਕੇਸਰ ਹੈ ਹੀ ਨਹੀਂ। ਮਤਲਬ ਜਿਹੜੀ ਚੀਜ਼ ਤੁਹਾਡੇ ਪ੍ਰੋਡਕਟ ਦੇ ਵਿੱਚ ਹੈ ਹੀ ਨਹੀਂ, ਤੁਸੀਂ ਉਹਦੇ ਨਾਮ ਦੇ ਉੱਤੇ ਐਡ ਵੀ ਚਲਾ ਰਹੇ ਹੋ ਔਰ ਲੋਕਾਂ ਦੇ ਵਿੱਚ ਭਰਮ ਫੈਲਾ ਕੇ ਉਸ ਨੂੰ ਵੇਚ ਰਹੇ ਹੋ ਮਾਰਕੀਟ ਦੇ ਵਿੱਚ। ਇਹਦੇ ਖਿਲਾਫ ਹੁਣ ਜਿਹੜਾ ਕੋਰਟ ਦੇ ਵੱਲੋਂ ਐਕਸ਼ਨ ਲਿਆ ਗਿਆ। ਤਿੰਨ ਐਕਟਰਾਂ ਦੇ ਖਿਲਾਫ ਇਹ ਐਕਸ਼ਨ ਹੋਇਆ। ਮਾਮਲੇ ਦੇ ਵਿੱਚ ਤਿੰਨੋਂ ਐਕਟਰ ਜਿਹੜੇ ਨੇ ਉਹ ਕੋਰਟ ਦੇ ਵਿੱਚ ਜਵਾਬ ਦਾਖਲ ਕਰਨਗੇ ਔਰ ਦੋਨਾਂ ਪੱਖਾਂ ਨੂੰ ਸੁਣਨ ਤੋਂ ਬਾਅਦ ਅਦਾਲਤ ਜਿਹੜਾ ਆਪਣਾ ਫੈਸਲਾ ਸੁਣਾਏਗੀ। ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ ਦੇ ਮੁਤਾਬਕ ਕੋਈ ਵੀ ਕੰਪਨੀ, ਇਹ ਐਕਟ ਕੀ ਕਹਿੰਦਾ, ਜੇਕਰ ਕੋਈ ਵੀ ਕੰਪਨੀ ਗਲਤ ਬਿਜ਼ਨਸ ਪ੍ਰੈਕਟਿਸ ਕਰਦੀ ਹੈ ਔਰ ਤੇ ਉਹਨੂੰ ਕੋਰਟ ਚੈਲੰਜ ਕੀਤਾ ਜਾ ਸਕਦਾ, ਕੋਰਟ ਉਹਨੂੰ ਚੈਲੰਜ ਆਪ ਕਰ ਸਕਦਾ ਹੈ। ਔਰ ਇਸ ਮਾਮਲੇ ਦੇ ਵਿੱਚ ਜੇਕਰ ਕੋਰਟ ਨੂੰ ਲੱਗਦਾ ਹੈ ਕਿ ਪ੍ਰਚਾਰ ਦੇ ਵਿੱਚ ਗਲਤ ਤਰੀਕਾ ਅਪਣਾਇਆ ਗਿਆ, ਮਤਲਬ ਕਿ ਉਹ ਤੁਸੀਂ ਕਹਿ ਰਹੇ ਹੋ ਕਿ ਬੋਲੋ ਜ਼ੁਬਾਨ ਕੇਸਰੀ ਔਰ ਤੁਸੀਂ ਕਹਿੰਦੇ ਹੋ ਕਿ ਸਾਡੇ ਪ੍ਰੋਡਕਟ ਦੇ ਵਿੱਚ ਕੇਸਰ ਵੀ ਹੈ, ਪਰ ਉਸ ਪ੍ਰੋਡਕਟ ਦੇ ਵਿੱਚ ਕੇਸਰ ਹੈ ਹੀ ਨਹੀਂ, ਤੇ ਕੋਰਟ ਆਪ, ਜਿਹਨੂੰ ਸੁਓ ਮੋਟੋ ਨੋਟਿਸ ਵੀ ਅਸੀਂ ਕਹਿ ਦਿੰਦੇ ਆ, ਉਹ ਵੀ ਕੋਰਟ ਲੈ ਸਕਦੀ ਹੈ। ਔਰ ਉਸ ਦੇ ਮੁਤਾਬਕ ਹੀ ਕੋਰਟ ਨੇ ਹੁਣ ਨੋਟਿਸ ਜਾਰੀ ਕੀਤਾ। ਵਿਮਲ ਕੁਮਾਰ ਵੀ ਜਾਣਗੇ ਔਰ ਤਿੰਨੇ ਹੀ ਐਕਟਰ ਇਹ ਵੀ ਜਾਣਗੇ ਔਰ ਇਹਨਾਂ ਦੇ ਵੱਲੋਂ ਜਵਾਬ ਜਿਹੜਾ ਉੱਥੇ ਜਾ ਕੇ ਦਿੱਤਾ ਜਾਏਗਾ। ਜੇ ਐਸਾ ਨਹੀਂ ਪਾਇਆ ਜਾਂਦਾ, ਉਸ ਪ੍ਰੋਡਕਟ ਦੇ ਵਿੱਚ ਕੇਸਰ ਨਹੀਂ ਹੋਏਗਾ, ਤੇ ਪਹਿਲੀ ਗੱਲ ਤੇ ਉਸ ਸਭ ਤੋਂ ਪਹਿਲਾਂ ਤੇ ਉਸ ਐਡ ਨੂੰ ਬੰਦ ਕੀਤਾ ਜਾ ਸਕਦਾ, ਉਹਨੂੰ ਬੈਨ ਕੀਤਾ ਜਾ ਸਕਦਾ। ਔਰ ਪ੍ਰਚਾਰ ਦੇ ਵਿੱਚ ਜੇ ਕਿਸੇ ਵਿਅਕਤੀ ਨੂੰ, ਮੰਨ ਲਓ ਕਿ ਮੈਂ ਐਡ ਦੇਖੀ ਔਰ ਮੈਂ ਐਡ ਦੇਖ ਕੇ ਮੈਂ ਕੇਸਰ, ਬੋਲੋ ਜ਼ੁਬਾਨ ਕੇਸਰੀ, ਮੈਂ ਉਹ ਕੇਸਰ ਵੀ ਮੈਨੂੰ ਦੱਸਿਆ ਗਿਆ ਕਿ ਪ੍ਰੋਡਕਟ ਦੇ ਵਿੱਚ ਕੇਸਰ ਹੈ, ਮੈਂ ਉਹਨੂੰ ਖਾ ਲਿਆ, ਉਸ ਤੋਂ ਬਾਅਦ ਮੈਨੂੰ ਕੋਈ ਨੁਕਸਾਨ ਹੋ ਗਿਆ, ਜਾਨੀ ਨੁਕਸਾਨ ਹੁੰਦਾ ਹੈ ਜਾਂ ਮੇਰੀ ਸਿਹਤ ਖਰਾਬ ਹੁੰਦੀ ਹੈ, ਉਹ ਵਿਅਕਤੀ ਜੇ ਜਾ ਕੇ ਕੋਰਟ ਦੇ ਵਿੱਚ ਇਸ ਗੱਲ ਨੂੰ ਦੱਸ ਦਿੰਦਾ ਹੈ ਕਿ ਮੈਂ ਇਹਨਾਂ ਦਾ ਪ੍ਰੋਡਕਟ ਖਾਧਾ ਸੀ, ਇਹਨਾਂ ਨੇ ਮੈਨੂੰ ਇਸ ਪ੍ਰੋਡਕਟ ਦੇ ਵਿੱਚ ਐਡ ਦੇ ਵਿੱਚ ਇਹ ਦਿਖਾਇਆ ਸੀ, ਪਰ ਉਹ ਐਸਾ ਉਹਦੇ ਵਿੱਚ ਕੁਝ ਨਹੀਂ, ਉਹਦੇ ਨਾਲ ਮੈਨੂੰ ਇਹ ਨੁਕਸਾਨ ਹੋਇਆ, ਤੇ ਫਿਰ ਇਹਨਾਂ ਲੋਕਾਂ ਦੇ ਉੱਪਰ ਇਹਨੂੰ ਇਹਨਾਂ ਨੂੰ ਮੁਆਵਜ਼ਾ ਵੀ ਦੇਣਾ ਪੈ ਸਕਦਾ ਹੈ, ਇਹਨਾਂ ਦੀ ਐਡ ਵੀ ਬੰਦ ਹੋ ਸਕਦੀ ਹੈ ਔਰ ਕੰਪਨੀ ਦੇ ਉੱਪਰ ਵੀ ਐਕਸ਼ਨ ਜਿਹੜਾ ਕੋਰਟ ਉਹ ਲੈ ਸਕਦਾ ਹੈ। ਸੋ ਹੁਣ ਇਹਨਾਂ ਨੂੰ ਉੱਨੀ ਮਾਰਚ ਨੂੰ ਕੋਰਟ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਗਿਆ ਔਰ ਇਸ ਦੇ ਵਿੱਚ ਹੁਣ ਇਹਨਾਂ ਦੇ ਵੱਲੋਂ ਪਹਿਲਾਂ ਜਵਾਬ ਦਾਖਲ ਕੀਤਾ ਜਾਏਗਾ ਕਿ ਜਿਹੜੇ ਪ੍ਰੋਡਕਟ ਦੀ ਤੁਸੀਂ ਐਡ ਕਰ ਰਹੇ ਹੋ, ਕੀ ਉਸ ਪ੍ਰੋਡਕਟ ਦੇ ਵਿੱਚ ਉਹ ਸਮਾਨ ਹੈ ਜਾਂ ਫਿਰ ਨਹੀਂ ਹੈ। ਜੇ ਨਹੀਂ ਹੈ ਤਾਂ ਤੁਸੀਂ ਕਿਸ ਬੇਸ ਦੇ ਉੱਪਰ ਸਿਰਫ ਪੈਸਿਆਂ ਦੇ ਲਈ ਇਸ ਐਡ ਨੂੰ ਕਰ ਰਹੇ ਸੀ? ਤੁਸੀਂ ਉਸ ਚੀਜ਼ ਦੀ ਘੋਖ ਪੜਤਾਲ ਨਹੀਂ ਕੀਤੀ ਕਿ ਜਿਹੜੇ ਪ੍ਰੋਡਕਟ ਦੀ ਅਸੀਂ ਐਡ ਕਰ ਰਹੇ ਹਾਂ ਉਸ ਪ੍ਰੋਡਕਟ ਹੈ ਕੀ, ਕਿ ਸਿਰਫ ਤੁਸੀਂ ਪੈਸਿਆਂ ਦੇ ਲਈ ਉਸ ਦੀ ਐਡ ਕਰ ਰਹੇ ਸੀ। ਸੋ ਹੁਣ ਮੁਸ਼ਕਲਾਂ ਜਿਹੜੀਆਂ ਤਿੰਨੇ ਐਕਟਰਸ ਦੀਆਂ, ਐਕਟਰਾਂ ਦੀਆਂ ਔਰ ਉਸ ਦੇ ਨਾਲ ਹੀ ਵਿਮਲ ਕੁਮਾਰ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ। ਪਰ ਜੇਕਰ ਉਹਨਾਂ ਦੇ ਪ੍ਰੋਡਕਟ ਦੇ ਵਿੱਚ ਵਾਕਈ ਕੇਸਰ ਹੈ, ਉਹ ਕੋਰਟ ਦੇ ਵਿੱਚ ਇਹ ਤੱਥ ਪੇਸ਼ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਤੇ ਫਿਰ ਉਹਨਾਂ ਦੇ ਉੱਪਰ ਕੋਈ ਵੀ ਕਿਸੇ ਤਰੀਕੇ ਦੀ ਕਾਰਵਾਈ ਨਹੀਂ ਹੋਏਗੀ। ਪਰ ਉੱਨੀ ਮਾਰਚ ਤੱਕ ਇਹਨਾਂ ਨੂੰ ਜਵਾਬ ਜਿਹੜੇ ਕੋਰਟ ਦੇ ਵਿੱਚ ਦਾਖਲ ਕਰਨੇ ਪੈਣਗੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।